ਪਾਤੜਾਂ ਸ਼ਹਿਰ ਅੰਦਰ ਕੁਦਰਤ ਦੀ ਕਰੋਪੀ ਉਸ ਵਕਤ ਦੇਖਣ ਨੂੰ ਮਿਲੀ ਜਦੋਂ ਪਿਛਲੇ ਦਿਨੀ ਜਾਖਲ ਰੋਡ ਤੇ ਇੱਕ ਕੌਹਰੀਆਂ ਵਾਲੇ ਵੱਡੇ ਸ਼ੋਰੂਮ ਤੇ ਅੱਗ ਲੱਗ ਕੇ ਉਹਨਾਂ ਦਾ ਸ਼ੋਰੂਮ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਜਦੋਂ ਕਿ ਬੀਤੇ ਦਿਨ ਲੱਗੀ ਅੱਗ ਉਸ ਨੂੰ ਕਾਬੂ ਪਾਉਣ ਵਾਸਤੇ ਕਾਫੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ ਔਰ ਜਿੱਥੇ ਪ੍ਰੇਮੀਆਂ ਨੇ ਵੀ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਪਹੁੰਚ ਕੇ ਉਸ ਵਪਾਰੀ ਦੀ ਮਦਦ ਕੀਤੀ, ਉੱਥੇ ਅੱਗ ਬੁਝਾਉਣ ਵਿੱਚ ਕਾਫੀ ਹੱਦ ਤੱਕ ਕਾਬੂ ਪਾਉਂਦੇ ਦਿਖੇ, ਪਰ ਉੱਥੇ ਨਾਲ ਦੀਆਂ ਦੁਕਾਨਾਂ ਵੀ ਕਾਫੀ ਨੁਕਸਾਨੀਆਂ ਗਈਆਂ ਹਨ, ਜਦੋਂ ਕਿ ਉਹਨਾਂ ਦੁਕਾਨਾਂ ਦੇ ਕੁਛ ਕੰਧਾਂ ਔਰ ਛੱਤਾਂ ਨੂੰ ਵੀ ਕਾਫੀ ਜ਼ਿਆਦੀਆਂ ਤਰੇੜਾਂ ਆ ਗਈਆਂ ਹਨ। ਉਸ ਮੰਜ਼ਰ ਨੂੰ ਦੇਖਣ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਅੱਜ ਸਾਬਕਾ ਕੇਂਦਰੀ ਮੰਤਰੀ ਮਹਾਰਾਣੀ ਪਰਨੀਤ ਕੌਰ ਪਹੁੰਚੇ ਹਨ। ਉਹਨਾਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹੋਏ ਕਿਹਾ ਕਿ ਸਾਡੇ ਵੱਲੋਂ ਵੀ ਕੁਛ ਨਾ ਕੁਛ ਇਸ ਪਰਿਵਾਰ ਦੀ ਮਦਦ ਕੀਤੀ ਜਾਵੇਗੀ, ਜਿੱਥੇ ਕਿ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਹੈ, ਉਸ ਨੁਕਸਾਨ ਦਾ ਭੁਗਤਾਨ ਕਰਨ ਵਾਸਤੇ ਉਹਨਾਂ ਵੱਲੋਂ ਸਰਕਾਰ ਨਾਲ ਵੀ ਗੱਲ ਕੀਤੀ ਜਾਵੇਗੀ ਕਿ ਜਿੱਥੇ ਇਸ ਮੰਜ਼ਰ ਨੂੰ ਸੁਆਹ ਨੂੰ ਸੜ ਕੇ ਸੁਆਹ ਹੋ ਗਿਆ ਹੈ, ਉੱਥੇ ਇਹ ਵਪਾਰੀ ਵਰਗ ਦਾ ਇੱਕ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ, ਪਰ ਜਿਹੜਾ ਕਿ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਵੱਲੋਂ ਵੀ ਇਸ ਦੀ ਕੁਛ ਮਾਲੀ ਮਦਦ ਕੀਤੀ ਜਾਵੇ ਤਾਂ ਇਸ ਦਾ ਕੁਛ ਸਹਾਇਤਾ ਹੋ ਸਕੇ।
ਚਾਰੇ ਮੰਜ਼ਿਲਾ ਮਹਾਰਾਜ ਸਾਰਾ ਜੀ ਤਰਾਸਦੀ ਮੇਰਾ ਹਲੇ ਹਲਕੇ ਜਾਂ ਤੱਕ ਹੋਈ ਨਹੀਂ।
ਹੋਇਆ ਕਿਸ ਤਰ੍ਹਾਂ ਬੱਚੇ?
ਆਰਾਮ ਨਾਲ ਜੀ, ਆਰਾਮ ਨਾਲ।
ਸੌਰੀ, ਉਸ ਦਿਨ ਮੈਂ ਆ ਨਹੀਂ ਸਕਦੀ ਸੀ, ਮੈਂ ਡੇਰਾਬੱਸੀ ਹਲਕੇ 'ਚ ਸੀ।
ਮਾੜਾ ਜਿਹਾ ਪਿੱਛੇ
ਉੱਥੇ ਨਾਲ ਚਲੇ ਜਾਓ, ਨਾਲ ਚਲੇ ਜਾਓ, ਨਾਲ ਚਲੇ ਜਾਓ।
50 ਸਾਲ ਤੋਂ ਮਾਨ ਸਾਹਿਬ ਇਸ ਦੁਕਾਨ ਤੇ
ਕਰਦੇ ਕੀ ਕੰਮ ਸੀ?
ਪਲਾਸਟਿਕ ਦਾ ਸਮਾਨ ਚੱਲਦਾ। ਪਹਿਲਾਂ ਦਾਦਾ ਜੀ, ਫਿਰ ਬਾਪ, ਡੈਡੀ ਇਹਨਾਂ ਦੇ, ਫਿਰ ਇਹ ਇਸੇ ਕੰਮ।
ਹਾਂ, ਤਿੰਨ ਪੀੜ੍ਹੀ ਇਹੀ ਕੰਮ ਸੀ।
ਸਾਰਿਆਂ ਤੋਂ ਵੱਡੀ ਦੁਕਾਨ ਸੀ ਜੀ, ਸਾਰਿਆਂ ਤੋਂ ਮਸ਼ਹੂਰ।
2 ਘੰਟੇ ਬਾਅਦ ਇੱਥੇ ਫਾਇਰ ਬ੍ਰਿਗੇਡ ਅੱਗ ਲੱਗਣ ਤੋਂ ਬਾਅਦ ਜੇ ਲੋਕਲ ਇੱਥੇ ਕਈ ਵਾਰੀ ਮੰਨ
ਸਵੇਰੇ 6 ਵਜੇ ਜਦੋਂ ਲੱਗੀ ਆ ਜੀ, ਕੁਛ ਨਹੀਂ ਹੈਗਾ ਸੀ ਨੀਚੇ, ਬੇਸਮੈਂਟ ਸੀ। ਕੱਲੀ ਬੇਸਮੈਂਟ ਤੇ ਲੱਗੀ ਸੀ ਜੀ ਕੱਲੀ।
ਕੋਈ ਗੱਲ ਨਹੀਂ, ਪਰ ਹੁਣ ਇਹਨਾਂ ਦਾ ਕੀ ਕਰਨਾ?
ਪਹਿਲੇ ਹੀ
ਸਾਲ ਪਹਿਲਾਂ ਇੱਥੇ ਫਿਰ ਲੱਗੀ ਸੀ ਜਾਂਦਾ।
ਅੱਜ ਕੋਈ ਸਿਸਟਮ ਬੰਦਾ ਜੀ।
ਅੱਛਾ।
ਪਰਿਵਾਰ ਦੇ ਮੈਂਬਰ।
ਚਲੋ, ਰਲ ਮਿਲ ਕੇ ਕਰਾਂਗੇ ਕੁਛ।
ਦੋ ਚਾਰ ਚੀਜ਼ਾਂ ਬਹੁਤ ਜ਼ਰੂਰੀ
ਬੈਠ ਕੇ ਕਰਦੇ ਹਾਂ, ਜੋ ਵੀ ਕਰ ਸਕਦੇ।
ਅੱਜ ਜਿਹੜੀ ਇੱਥੇ ਅੱਗ ਨਾਲ ਨੁਕਸਾਨਿਆ ਗਿਆ ਸੀ ਸਮਾਨ, ਕੀ ਸੀ ਅੱਜ ਦਾ ਮਕਸਦ?
ਦੇਖੋ, ਮੈਂ ਕੁੱਲ ਇੱਥੇ ਪਰਿਵਾਰ ਨੂੰ ਮਿਲਣ ਜਿਨ੍ਹਾਂ ਦਾ ਇੰਨਾ ਨੁਕਸਾਨ ਹੋਇਆ। ਪਹਿਲੀ ਤਰੀਕ ਨੂੰ ਮੈਂ ਬਹੁਤ ਦੂਰ ਸੀ, ਡੇਰਾਬੱਸੀ, ਉਧਰਲੇ ਹਲਕਿਆਂ 'ਚ, ਤੇ ਮੈਂ ਟਾਈਮ ਸਿਰ ਆ ਨਹੀਂ ਸਕੀ ਔਰ ਕੱਲ੍ਹ ਵੀ ਕੰਮਕਾਜ ਹੋਰ ਸੀਗੇ। ਤਾਂ ਬਹੁਤ ਹੀ ਬਹੁਤ ਹੀ ਮਨ ਖਰਾਬ ਹੋਇਆ, ਦਿਲ ਦੁਖ ਰਿਹਾ ਕਿ ਇਸ ਪਰਿਵਾਰ ਦਾ ਸਭ ਕੁਝ ਇੱਕ ਮਿੰਟਾਂ 'ਚ ਹੀ ਖਤਮ ਹੋ ਗਿਆ ਸਾਰਾ ਕੁਝ। ਤਾਂ ਮੇਰੀ ਤਾਂ ਦਿਲੋਂ ਹਮਦਰਦੀ ਹੈ, ਪਰ ਹਮਦਰਦੀ ਦੇ ਨਾਲ ਕੰਮ ਵੀ ਨਹੀਂ ਚੱਲਦਾ। ਬੈਠ ਕੇ ਸੋਚਾਂਗੇ, ਦੇਖਾਂਗੇ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋ ਸਕੇ।
ਸਾਹਿਬ, ਇੱਕ ਫਾਇਰ ਬ੍ਰਿਗੇਡ ਸਟੇਸ਼ਨ ਦੀ ਮੰਗ ਚੱਲ ਰਹੀ ਹੈ ਪਾਤੜਾਂ। ਤੁਹਾਡੀ ਸਰਕਾਰ ਵੀ ਰਹੀ ਹੈ, ਤੁਸੀਂ ਲੋਕ ਸਭਾ ਮੈਂਬਰ ਵੀ ਰਹੇ ਹੋ, ਇਹ ਕਿਉਂ ਨਹੀਂ ਬਣ ਰਿਹਾ ਸਟੇਸ਼ਨ, ਫਾਇਰ ਸਟੇਸ਼ਨ?
ਨਹੀਂ, ਦੇਖੋ, ਫਾਇਰ ਸਟੇਸ਼ਨ ਤਾਂ ਬਣ ਜਾਊ, ਪਰ ਉਹਦਾ ਜਿਹੜਾ ਤਾਣਾ ਬਾਣਾ ਹੈ ਨਾ, ਜਿਹੜੀ ਮਿਊਨਿਸਪੈਲਿਟੀ ਹੈ, ਉਹਦਾ ਖਰਚਾ ਜਿਹੜਾ ਹੈਗਾ ਫਾਇਰ ਬ੍ਰਿਗੇਡ ਦਾ, ਜਿਹੜਾ ਉਹਦਾ ਡਰਾਈਵਰ, ਉਹਦੇ ਨਾਲ ਜਿਹੜੇ ਬੰਦੇ ਹੋਣਗੇ, ਉਹ ਮਿਊਨਿਸਪੈਲਿਟੀ ਦੇ ਉੱਪਰ ਪਊਗਾ। ਹੁਣ ਮਿਊਨਿਸਪੈਲਿਟੀ ਹਾਂ ਕਰੇਗੀ, ਫਾਇਰ ਬ੍ਰਿਗੇਡ ਤਾਂ ਇੱਕ ਟਾਈਮ ਦਾ ਖਰਚਾ ਹੈ ਨਾ, ਉਹ ਮਸ਼ੀਨ, ਉਹ ਇੰਜਨ ਖਰੀਦਣ ਦੇ ਲਈ। ਸੋ ਇਹਨੂੰ ਬੈਠ ਕੇ ਕਰਨਾ ਪਊ, ਇਹ ਲੋਕਲ ਸਰਕਾਰ ਨੂੰ ਕਰਨਾ ਪਊ ਔਰ ਨਾਲ ਦੀ ਨਾਲ ਜੋ ਅਸੀਂ ਮਦਦ ਕਰ ਸਕਦੇ, ਅਸੀਂ ਕਰਾਂਗੇ।
ਮਹਾਰਾਣੀ ਸਾਹਿਬ, ਇੱਕ ਬਹੁਤ ਵੱਡਾ ਹਾਦਸਾ ਹੋਇਆ, ਕੀ ਸੂਬਾ ਸਰਕਾਰ ਦਾ ਫਰਜ਼ ਨਹੀਂ ਬਣਦਾ ਇੱਥੇ ਕਿਸੇ ਵੀ ਨੁਮਾਇੰਦੇ ਦਾ ਆਉਣ ਦਾ, ਕਿਉਂਕਿ ਇੱਥੇ ਕਿ
ਆਪਾਂ ਐਮਐਲਏ ਨਹੀਂ ਆਇਆ ਤੁਹਾਡਾ?
ਅੱਜ ਆਏ ਸੀ।
ਅੱਜ ਆਇਆ ਸੀ। ਚਲੋ, ਮੈਂ ਤਾਂ ਐਮਐਲਏ ਤੋਂ ਰਾਹੀਂ ਮੰਗ ਕਰਦੀ ਹਾਂ, ਸਰਕਾਰ ਇਹਨਾਂ ਦੀ ਹੈ, ਨੁਕਸਾਨ ਕਿਸੇ ਦਾ ਵੀ ਹੋਏ, ਜਦ ਆਪਣਾ ਆਪਣੇ ਹਲਕੇ ਦਾ ਹੋਏ, ਫਿਰ ਸਾਰਿਆਂ ਨੂੰ ਇੱਕ ਅੱਖ ਨਾਲ ਦੇਖਣਾ ਚਾਹੀਦਾ। ਜਿਹੜੀ ਪਰਸਨਲ ਕਿਸੇ ਦਾ ਨੁਕਸਾਨ ਹੋਏ, ਉਸ ਦਾ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਮੇਰੀ ਵੀ ਅਪੀਲ ਹੈ ਕੁਲਵੰਤ ਜੀ ਕਨੀ ਕਿ ਤੁਸੀਂ ਜ਼ੋਰ ਪਾਓ, ਸਰਕਾਰ ਤੁਹਾਡੀ ਹੈ, ਕਿ ਇਹ ਬਹੁਤ ਵਧੀਆ ਹੋਊਗਾ ਜੇ ਤੁਸੀਂ ਵੱਧ ਤੋਂ ਵੱਧ ਇੱਥੇ ਮਦਦ ਕਰਕੇ ਇਹਨਾਂ ਦੀ ਰੋਜ਼ਗਾਰ ਫਿਰ ਸ਼ੁਰੂ ਕਰੋ।
ਵਪਾਰੀ ਟੈਕਸ ਭਰਦਾ, ਟੈਕਸ ਭਰਨ ਦੇ ਬਾਵਜੂਦ ਵੀ ਵਪਾਰੀ ਨੂੰ ਕੋਈ ਸਹਾਇਤਾ ਨਹੀਂ ਦਿੱਤੀ ਜਾਂਦੀ ਸਰਕਾਰ ਵੱਲੋਂ, ਜਦ ਕਿ ਹੋਰਾਂ ਨੂੰ ਦਿੱਤੀ ਜਾਂਦੀ ਹੈ। ਟੈਕਸ ਭਰਨ ਦੇ ਬਾਵਜੂਦ ਵਪਾਰੀ ਵੱਲੋਂ।
ਮਿਲਣੀ ਚਾਹੀਦੀ ਹੈ, ਇਹੋ ਜਿਹਾ ਜਾਂ ਕੁਦਰਤੀ ਕੋਈ ਵੱਡਾ ਹਾਦਸਾ ਹੋ ਜਾਏ, ਮਿਲਣੀ ਚਾਹੀਦੀ ਹੈ।
ਮਹਾਰਾਣੀ ਸਾਹਿਬ, ਇੱਕ ਹਾਮਝੜੀ ਪਿੰਡ ਦੇ ਵਿੱਚ ਬੇਰਹਿਮੀ ਨਾਲ ਕਤਲ ਕੀਤਾ ਗਿਆ ਫੌਜੀ ਦੇ।
ਕਿਹਦੇ?
ਫੌਜੀ ਐਕਲ, ਤੇ ਉਹ ਭੁੱਲਰ ਡੈੱਡ ਬੋਡੀ ਲੈ ਕੇ 4 ਦਿਨਾਂ ਤੋਂ ਘਰ ਬੈਠਾ ਹੈ, ਉਹਨੂੰ ਇਨਸਾਫ ਨਹੀਂ ਮਿਲ ਰਿਹਾ ਕੋਈ ਵੀ।
ਕਿਹੜੇ ਕਿਹੜੇ ਪਿੰਡ 'ਚ?
ਹਮਚੜੀ ਪਿੰਡ ਹੈ ਜੀ, ਹਮਚੜੀ।
ਅੱਛਾ ਅੱਛਾ।
ਉੱਥੇ ਕੋਈ ਵੀ ਆਪਣਾ ਰਾਜਨੀਤਿਕ ਧਿਰਾਂ ਵੋਟਾਂ ਲੈਣ ਤਾਂ ਜਾਂਦੇ ਆ, ਇਸ ਤਰ੍ਹਾਂ ਹਮਦਰਦੀ ਕਰਨ ਕੋਈ ਵੀ ਨਹੀਂ ਪਹੁੰਚਦਾ।
ਇਹ ਤਾਂ ਬਹੁਤ ਦੁੱਖ ਵਾਲੀ ਗੱਲ ਹੈ। ਕਈ ਵਾਰੀ ਲਾਸਟ ਇਲੈਕਸ਼ਨ ਦੇ ਵਿੱਚ ਪਤਾ ਨਹੀਂ ਚੱਲਦਾ।
ਅੱਜ ਵੀ ਬੈਠੇ
ਪਰ ਹਾਂਜੀ, ਚਲੋ ਮੈਂ ਪਤਾ ਕਰਦੀ ਹਾਂ ਜੀ। ਹਾਂਜੀ।
ਇਹ ਜਿਹੜਾ ਵਪਾਰੀ ਵਰਗ ਦਾ ਜਿਹੜਾ ਨੁਕਸਾਨ ਹੋਇਆ ਜੀ, ਭਰਪਾਈ ਇਹਦੀ ਸੂਬਾ ਸਰਕਾਰ ਵੱਲੋਂ ਕੋਈ
Thank you.
ਇਹ ਮੇਨ
ਕਿ ਦੇਖੋ, ਮੈਨੂੰ ਉਹ ਸਾਰੇ ਨਿਯਮ ਉੱਥੋਂ ਦੇ ਇੰਨਾ ਇੰਨਾ ਨਹੀਂ ਪਤਾ ਕਿ ਉਹ ਸਰਕਾਰ ਇਹੋ ਜਿਹੇ ਹਾਦਸੇ ਦੇ ਉੱਤੇ ਕੀ ਕਰ ਸਕਦੀ ਹੈ। ਪਤਾ ਕਰਾਉਂਦੀ ਹੈ, ਸਰਕਾਰ ਬਣਨ ਦਿਓ, ਸਰਕਾਰ ਤਾਂ ਨਵੇਂ ਸਿਰੋਂ ਬਣੂਗੀ। ਹਾਂ।
ਮਹਾਰਾਣੀ ਸਾਹਿਬ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਹੈ ਵੀ ਕੀ ਕਰ ਸਕਦੀ ਹੈ।
ਨਹੀਂ ਜੀ, ਮੈਂ ਸਰਕਾਰ ਦੇ ਵਿੱਚ ਨਹੀਂ ਰਹੀ ਪਿਛਲੇ 10 ਸਾਲਾਂ ਤੋਂ, ਪਰ ਇਹੋ ਜਿਹੇ ਹਾਦਸੇ ਘੱਟ ਹੁੰਦੇ ਨੇ ਔਰ ਨਾਰਮਲੀ ਲੋਕਲ ਸਰਕਾਰ, ਸੂਬੇ ਦੀ ਸਰਕਾਰ ਹੀ ਕਰਦੀ ਹੈ।
ਬਣ ਜੇ ਤੁਹਾਡੀ ਸਾਡੀ ਸਰਕਾਰ ਬਣ ਜੇ ਸੈਂਟਰ ਦੀ ਮਦਦ।
ਦੇਖੋ, ਮੈਂ ਕਹਿ ਨਹੀਂ ਸਕਦੀ ਜੀ, ਮੈਂ ਗੱਲ ਕਰਕੇ ਕਹੂੰਗੀ। ਮੈਂ ਇਹੋ ਜਿਹਾ ਕੋਈ ਵਾਅਦਾ ਨਹੀਂ ਕਰਨਾ ਜਿਹੜਾ ਮੈਂ ਪੂਰਾ ਨਹੀਂ ਕਰ ਸਕਦੀ। ਮੈਂ ਜੋ ਆਪ ਕਰ ਸਕਦੀ ਹਾਂ, ਉਹ ਅਲੱਗ ਗੱਲ ਹੈ। ਹਾਂਜੀ, ਧੰਨਵਾਦ।